ਮਸਲੀਨ ਦੇ ਪ੍ਰਿੰਟ ਹੈਗੇ ਨੇ ਆਪਣੇ ਕੋਲੇ।
ਹਾਂ, ਆ ਕਾਹਦੇ ਪ੍ਰਿੰਟ ਨੇਗੇ?
ਇਹ ਮਸਲੀਨ ਦੇ ਨੇ ਜੀ।
ਇਹ ਸਾਰੇ ਮਸ਼ਲੀਨ ਦੇ ਨੇ।
ਹਾਂਜੀ, ਮਸਲੀਨ ਦਾ 500 ਰੁਪਏ ਸੂਟ।
ਤੇ ਮਸ਼ਲੀਨ ਦਾ ਸੂਟ ਕਿੰਨੇ ਦਾ ਹੈਗਾ? 500 ਦਾ ਸੂਟ ਆ ਜੀ। ਇਹ ਸਾਰੇ ਪ੍ਰਿੰਟ ਨੇ ਮਸ਼ਲੀਨ ਦੇ ਵਿੱਚ।
ਹਾਂਜੀ,
ਆ ਵੀ ਸਾਰੇ ਪ੍ਰਿੰਟ ਨੇ ਮਸ਼ਲੀਨ ਦੇ ਵਿੱਚ। ਦੇਖੋ, ਵੀਡੀਓ ਨੂੰ ਅੱਗੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਲੱਗੂ। ਵਰਾਇਟੀ ਬਹੁਤ ਜ਼ਿਆਦਾ ਆਈ ਪਈ ਹੈ Ayan cloth house ਵਾਲਿਆਂ ਦੇ, ਤੁਸੀਂ ਜ਼ਰੂਰ ਇੱਕ ਵਾਰੀ ਵਿਜ਼ਿਟ ਕਰਿਓ।
ਤੇ ਹਲੇ ਦੀਦੀ ਮੇਰਾ ਮਾਲ ਹਲੇ ਬਹੁਤ ਆ ਰਿਹਾ, ਘੱਟੋ ਘੱਟ 12 ਜਾਂ 17 ਨਗ ਮੇਰੇ ਰੁਕੇ ਹੋਏ ਨੇ।
ਓਕੇ।
ਆਹ ਦੇਖੋ, ਇਹਦਾ ਜਿਹੜਾ ਮੈंने ਤੁਹਾਨੂੰ ਇਹ ਦਿਖਾਤਾ ਹੈ, ਇਹਦੇ ਕਾਫੀ ਮਿਲ ਜਾਣਗੇ ਤੁਹਾਨੂੰ
ਹਾਂ, ਆ ਜਿਹੜਾ ਮੋਟਾ ਪਸ਼ਮੀਨੇ ਵਾਲਾ ਦਿਖਾਇਆ, ਨਾਲ ਇਹਨਾਂ ਦੇ ਦੁਪੱਟੇ ਵਾਲਾ, ਇਹਦੇ ਵਿੱਚ ਆ ਸਾਰੇ ਵਾਧੂ ਪਏ ਨੇ।
ਪ੍ਰਿੰਟਡ ਵਾਲੇ, ਤੁਹਾਨੂੰ ਕਾਫੀ ਮਿਲ ਜਾਣਗੇ ਇਹਦੇ।
ਹਾਂ
एक एक करके डालता होगा वीडियो यूट्यूब पे।
ਤੇ ਇੱਕ ਆਹ ਦੇਖੋ, ਇਹ ਜਾਰਜਟ ਪ੍ਰਿੰਟ ਆ ਜਾਊਗਾ।
एक दो दो चार पाँच दिन बाद एक एक करके वीडियो डालते होगे।
ਹਾਂ, ਇਹ ਜਾਰਜਟ ਵਾਲਾ ਆ ਜਾਊਗਾ ਜੀ, ਵੀ ਜਾਰਜਟ ਦੇ ਪ੍ਰਿੰਟ ਜਿਹਨੇ ਲੈਣੇ ਹੋਣ। ਇਹ ਵੀ ਬਹੁਤ ਇੰਨਾ ਇਹਦੇ ਨਾਲ ਦਾ ਸੂਟ ਅਸੀਂ ਖੁਦ ਰੈਡੀ ਕਰਵਾਇਆ, ਮੈਂ ਤੁਹਾਨੂੰ ਦਿਖਾਇਆ ਵੀ ਹੈ।
एक एक करके डाल दोगे।
ਦੇਖੋ, ਬਲੂ ਸਲਵਾਰ ਇੱਥੇ ਹੀ ਲੈ ਕੇ ਗਈ ਸੀ ਮੈਂ, ਬਹੁਤ ਘੈਂਟ ਨਿਕਲਿਆ ਇਹ ਵਾਲਾ।
ਇਹ ਵਾਲੀ ਚੀਜ਼ ਦੇਖੋ ਇੱਕ ਤੁਸੀਂ ਪਲੱਛੀ।
मोबाइल की भी बनाया करो।
ਇਹ ਦੀਦੀ ਮੇਰੇ ਕੋਲੇ ਜਿੰਨੀ ਵੀ ਸੀਗਾ ਸਾਰਾ ਆਨਲਾਈਨ ਸੇਲ ਹੋਇਆ।
ਹੁਣ ਹੈਗੇ ਇਹਦੇ ਨਾਲ ਦੇ?
ਇਹਦਾ ਥੋੜਾ ਜਿਹਾ ਸਟਾਕ ਬਚਿਆ ਮੇਰੇ ਕੋਲ।
ਹਾਂ, ਇਹ ਬਰਾਸ਼ੋ।
ਹਾਂਜੀ, ਬ੍ਰਾਸ਼ੋ ਪਲੱਛੀ। ਇਹ ਦੀਦੀ ਇਹ ਵੀ ਮੇਰਾ ਮਤਲਬ ਐ ਸਮਝ ਲਓ ਇਹ ਪੂਰਾ ਵਾਲਾ ਸੇਲ ਹੋਇਆ ਹੋਇਆ ਇਹ ਕਲਰ ਵਾਲਾ, ਮਤਲਬ ਇੱਕ ਅੱਧੀ ਸ਼ਰਟ ਜਾਂ ਕਿਸੇ ਨੂੰ ਚਾਹੀਦੀ ਹੋਊਗੀ ਮਿਲ ਜੂਗੀ।
ਇਹ ਕਿੰਨੇ ਦਾ ਸੂਟ ਸੀ ਇਹ ਬਰਾਸ਼ੋ ਦਾ?
ਇਹ ਬਰਾਸ਼ੋ ਦਾ ਮੈਚਿੰਗ ਸੂਟ ਪੈ ਜਾਂਦਾ 650 ਰੁਪਏ ਦਾ।
ਆਲ ਓਵਰ ਲਈਏ
ਆਲ ਓਵਰ ਲਈਏ ਤਾਂ ਆਲ ਓਵਰ ਪੈ ਜਾਊਗਾ ਇਹ 800 ਰੁਪਏ ਦਾ ਸੂਟ।
800 ਦਾ।
ਹਾਂਜੀ, ਤੇ ਰੇਟ ਦੀ ਦੀਦੀ ਗਰੰਟੀ ਹੈ, ਰੇਟ ਤੁਹਾਨੂੰ ਇਸ ਤਰ੍ਹਾਂ ਦੇ ਕੋਈ ਦਊਗਾ ਨਹੀਂ।
ਦੇਖੋ ਜੀ, ਇਹ ਬਰਾਸ਼ੋ ਦਾ ਸੂਟ ਸੀ। ਹਾਂ, ਰੇਟ ਤਾਂ ਨਹੀਂ ਦਊਗਾ, ਇਹ ਤਾਂ ਗੱਲ ਹੈਗੀ ਹੈ ਤੇਰੀ ਸਹੀ। ਬਰਾਸ਼ੋ ਦੇ ਸੂਟ ਵੀ ਬਹੁਤ ਸੋਹਣੇ ਨੇ।
ਤੇ ਉਹ ਦੇਖੋ ਤੁਸੀਂ ਸ਼ਫੂਨ ਵਾਲੇ ਕਹਿ ਰਹੇ ਹੋ, ਇਹ ਸ਼ਫੂਨ ਦਾ ਪੀਸ ਹੈ, ਇਹ ਵੀ ਸ਼ਫੂਨ ਵਾਲਾ।
ਇਹ ਉਹ ਜਿਹੜਾ ਦਿਖਾਇਆ ਉਹਦੇ ਨਾਲ ਦਾ?
ਹਾਂਜੀ ਹਾਂਜੀ, ਮਤਲਬ ਸ਼ਫੂਨ ਕਹਿ ਰਹੇ ਸੀ, ਵਰਨਾ ਹੈਗਾ ਚਨੂਨ ਆ ਵਧੀਆ।
ਹਾਂ, ਇਹ ਚਨੂਨ, ਹਾਂ ਚਨੂਨ ਆ, ਇਹ ਵਧੀਆ ਵਾਲੀ ਚਨੂਨ ਆ।
ਹਾਂਜੀ, ਆ ਲਓ,
ਸੌਰੀ, ਮੈਂ ਸਪੂਨ ਕਹਤਾ ਸੀ।
चाय पी ली?
ਇਹ ਲਓ।
ਚਨੂਨ ਦੇਖੋ ਕਿੰਨਾ ਸੋਹਣਾ ਕਲਰ ਆ ਇਹ, ਦੇਖ ਕਿੰਨਾ ਸੋਹਣਾ ਹੋ ਗਿਆ।
ठंडी हो गई होगी। गरम करा दूँ?
ਕਿੰਨਾ?
ਪਹਿਲਾਂ ਇਹ ਤਾਂ ਲਗਾ ਦਵਾਂ ਮੈਂ ਤੁਹਾਨੂੰ, ਇਹ ਚਾਹ ਲੈ ਲਓ
वो करा लगा कोई जाए उनका से गरम करके दे दे चाहिए।
ਤੇ ਆਹ ਵਾਲਾ ਲਿਆ, ਵਿਕਿਆ ਰਹੀ ਭਾਈ।
ਪਹਿਲਾਂ ਤੁਸੀਂ ਆਪਣੇ।
ਅੱਛਾ, ਆਹ ਦਿਖਾ ਦੇ ਹੁਣ ਮੈਨੂੰ, ਆਹ ਚੀਜ਼ ਦੱਸ ਕੀ ਹੈ?
ਇਹ ਵੀ ਉਹੀ ਸ਼ਫੂਨ ਆ।
ਇਹ ਵੀ ਸ਼ਪੂਨ ਆ ਗਈ।
ਹਾਂਜੀ
ਆਹ ਕੱਢੀ ਇੱਕ ਵਾਲਾ ਪ੍ਰਿੰਟ ਵਿੱਚ ਪਿੰਕ ਵਾਲਾ। ਹਾਂ, ਇਹ 5 ਮੀਟਰ ਸੂਟ ਆ ਹੈ।
ਹਾਂਜੀ, ਇਹ ਵੀ ਉਹੀ ਰੇਟ ਹੈ 500 ਦਾ।
ਇਹ ਕਿੰਨੇ ਦਾ ਗਾ? 5 ਮੀਟਰ।
ਹਾਂਜੀ,
ਬਹੁਤ ਸੋਹਣਾ ਸੂਟ ਆ ਇਹ।
ਇਹ ਦੇਖੋ ਤੁਸੀਂ ਸਾਰਾ ਡਿਜੀਟਲ ਪ੍ਰਿੰਟ ਹੈ, ਸ਼ਾਈਨਿੰਗ ਵਾਲਾ, ਇਹ ਲਊਗਾ ਨਹੀਂ ਪ੍ਰਿੰਟ।
ਇਹਦੇ ਵਿੱਚ ਇੱਕ ਸੂਟ ਹੋਰ ਕੱਢ। ਆਹੀ ਕੱਢੇਗਾ?
ਇਹੀ ਹੈ ਬਚਾ, ਹੋਰ ਹੈਗਾ ਤਾਂ ਨੀਚੇ, ਹੋਰ ਸੇਲ ਹੋ ਗਿਆ ਮਾਲ, ਤੁਹਾਨੂੰ ਦੱਸਿਆ ਮੈਂ।
ਹੋਰ ਕਲਰ ਇਹ ਤਾਂ ਕੱਢ ਦੇ ਇੱਕ ਪਿੰਕ ਜਿਹਾ ਤਾਂ।
ਤੁਸੀਂ ਲਓਗੇ ਇਹ? ਇੱਕ ਸੂਟ ਇਹ ਕਰ ਦਿਓ ਇਹਨਾਂ ਦਾ, ਬਹੁਤ ਵਧੀਆ ਸੂਟ ਹੈ।
ਹੁਣ ਤੇਰਾ ਇਹ ਚ ਆ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਪਰ ਉਹ ਚ ਤੇਰਾ ਸੇਲ ਹੋ ਗਏ, ਹੁਣ ਕਲਰ ਨਹੀਂ ਹੈਗੇ।
ਜਾਂ ਤੁਹਾਨੂੰ ਚਾਹੀਦਾ ਇਹਦੀ ਸ਼ਰਟ ਲੈ ਜਾਓ, ਕੋਈ ਨਹੀਂ। ਇਹਦੀ ਕਹਿ ਰਹੇ ਹੋ
ਬਲੂ ਤਾਂ ਲੈਣਾ ਨਹੀਂ ਮੈਂ, ਕਲਰ ਹੋਰ ਲੈਣਾ ਸੀ ਇਹ ਚ।
ਇਹ ਵਾਲਾ? ਇਹਦਾ ਹੋਰ ਲੈ ਲਓ, ਕੋਈ ਨਹੀਂ, ਇਹਦੇ ਹੋਰ ਡਿਜ਼ਾਈਨ ਦਿਖਾ ਦੂੰਗਾ ਮੈਂ ਤੁਹਾਨੂੰ।
ਇੱਥੇ ਉਹੀ ਗੱਲ ਹੋ ਰਹੀ ਹੈ,
ਇਹਦੇ ਹੋਰ ਕਿਹੜੇ, ਇਹਦੇ ਹੋਰ ਕਿਹੜੇ ਗਏ?
हाँ, उधर से ही आती है,
ਕਰਾ ਦੇਣਾ ਉਹ ਕਟਿੰਗ ਦੀਦੀ।
ਹਾਂ ਹਾਂ, ਉਹ ਤਾਂ ਕਰ ਦੇ, ਉਹ ਤਾਂ ਓਕੇ ਆ,
इधर तो रेंज बहुत कट आती
ਕਿਹਦੇ ਵਾਲੇ ਦੀਦੀ?
ਉਹ ਤਾਂ ਓਕੇ ਆ।
ਇਹਦੇ ਤੁਹਾਨੂੰ ਡਿਜ਼ਾਈਨ ਦਿਖਾ ਦੂੰਗਾ, ਤੁਸੀਂ ਆਪਦੇ ਵਾਸਤੇ ਇਹਦੇ ਚ ਲੈ ਸਕਦੇ ਹੋ, ਕਿਉਂਕਿ ਸ਼ਾਈਨਿੰਗ ਬਹੁਤ ਹੈ ਕੱਪੜੇ 'ਚ।
ਇਹ ਚ ਨਹੀਂ ਮਿਲਣਾ, ਮੈਂ ਇਹਦੇ ਵਿੱਚ ਹੀ ਦੇਖਣਾ ਸੀ।
ਨੈਚੁਰਲ ਚ, ਚਲੋ ਨੈਚੁਰਲ ਚ ਦਿਖਾਉਂਦਾ ਮੈਂ ਤੁਹਾਨੂੰ ਪ੍ਰਿੰਟ।
ਨੈਚੁਰਲ ਚ। ਆ ਕੀ ਮੈਸੇਜ ਆਇਆ?
ਇਹਦੇ ਆਹ ਦੇਖੋ, ਲੋ ਇਹ ਪ੍ਰਿੰਟ ਦੇਖੋ, ਇਹ ਸਾਰੇ ਨੈਚੁਰਲ ਦੇ ਨੇ।
ਇਹ ਨੈਚੁਰਲ ਚ ਨੇਗੇ।
ਇਹ ਪ੍ਰਿੰਟ ਦੇਖੋ, ਇਹ ਪ੍ਰਿੰਟ ਦੇਖੋ, ਇਹ ਪ੍ਰਿੰਟ ਦੇਖੋ, 700 ਦਾ।
ਨੈਚੁਰਲ ਦਾ ਸੂਟ ਕਿੰਨੇ ਦਾ ਕਿਹਾ ਸੀ ਤੂੰ? ਇਹਦੇ
ਇਹ ਪ੍ਰਿੰਟ ਦੇਖੋ, ਆਹ ਲਓ, ਸਾਰੇ ਪ੍ਰਿੰਟ ਦੇ ਨੇ।
ਇੱਧਰ ਨੂੰ ਹੋ ਕੇ ਰੇਂਜ ਫੜਨੀ ਪੈਣੀ। ਤਾਂ ਹੀ ਆ ਅਗਲੇ ਵਰਤਾ ਨਾ।
ਇਹ ਕਿਹੜਾ ਮਰਜ਼ੀ ਪ੍ਰਿੰਟ ਕਿਹੜਾ ਦੱਸੋ।
ਇਹ ਚ ਕੱਢ ਇੱਕ ਸੂਟ ਫਿਰ, ਜਿਹੜਾ ਕੱਢੇਗਾ।
ਆਹ ਵਾਲਾ ਪ੍ਰਿੰਟ ਮੇਰੇ ਕੋਲ ਬਹੁਤ ਵਧੀਆ ਸੇਲ ਹੋ ਰਿਹਾ
ਦੇਖਾਂ, ਕੱਢੀ ਇਹ ਵਾਲਾ।
ਗੱਲ ਪੱਕੀ ਹੈ।
ਮੇਰੇ ਕੋਲ ਕਿਉਂਕਿ ਇਹ ਮੈਂ ਆਪਣੀ ਮਦਰ ਵਾਸਤੇ ਵੀ ਲੈ ਕੇ ਗਿਆ।
ਹਾਂ, ਸੋਹਣਾ ਇਹ ਸੂਟ।
ਪ੍ਰਿੰਟ ਦਾ ਲੁੱਕ
20,999 ਆਨਲਾਈਨ ਦਾ।
ਕਿੰਨਾ ਮੀਟਰ ਕੱਪੜਾ ਇਹ?
ਇਹ 5 ਮੀਟਰ ਦਾ ਬਣੇਗਾ।
20,999 देखो।
ਹਾਂ,
5 ਮੀਟਰ ਹੈ।
ਹਾਂਜੀ, ਕਰਵਾ ਲਓ ਇਸ 'ਚ ਵੀ।
ਆਹ ਕਲਰ ਥੱਲੇ ਨੂੰ ਆ ਕੈਮਰਾ ਦਾ
सेट तो बढ़िया है।
ਪੂਰਾ ਵਧੀਆ, ਇਹਦੇ ਵਰਗਾ ਇਹ
ਚੀਜ਼ ਵਧੀਆ ਨਾ।
ਬਹੁਤ ਸੋਹਣੀ ਚੀਜ਼, ਬਹੁਤ ਸੋਹਣੀ ਚੀਜ਼ ਹੈ।
T4 light ਜਿਵੇਂ T4
ਇੱਕ ਆਹ ਵਾਲਾ ਕੱਢ, ਮਹਿਰੂਨ।
ਇਹ ਦੀਦੀ ਇਹ
ਹਾਂ,
भाई ये इसका
ਲਓ।
ਰੇਟ ਦੇ ਹਿਸਾਬ ਨਾਲ ਠੀਕ ਆ।
रेट के हिसाब भी सही है, बाकी सेट भी सही है, सोना है।
ਹਾਂ, 8 2।
ਔਰ ਦੱਸੋ ਕਿਸ ਤਰ੍ਹਾਂ ਨੇ।
ਹੋਰ ਦਿਖਾ ਮੈਨੂੰ ਵੈਰਾਈਟੀ ਹੁਣ ਕੁਛ।
ਆ ਜਾਓ ਹੁਣ ਤੁਸੀਂ ਉੱਧਰ ਆ ਜਾਓ ਸਭ ਤੋਂ।
ਹੋਰ ਕਿ ਚਲੋ।
सूट सही नहीं आया कुछ नहीं।
ਇਹ ਦੇਖੋ, ਮੇਰੇ ਕੋਲ ਇਹ ਰਾਤ ਮਾਲ ਆਇਆ।
ਹਾਂ
ਇਹਦੇ ਤੁਸੀਂ ਡਿਜ਼ਾਈਨ ਦਿਖਾ ਦੂੰਗਾ ਮੈਂ ਤੁਹਾਨੂੰ, ਕੋਈ ਨਹੀਂ।
ਆ ਗਿਆ, ਆ ਗਿਆ।
ਇਹ ਦੇਖੋ, ਇਹ ਵਾਲਾ ਡਿਜ਼ਾਈਨ ਦੇਖੋ, ਮੇਰੇ ਕੋਲ ਸਭ ਤੋਂ ਵੱਧ ਡਿਮਾਂਡ ਸੀਗੀ ਇਹਦੀ। ਤੁਹਾਡੇ ਵਿੱਚ ਮਤਲਬ ਤੁਹਾਡੀ ਵੀਡੀਓ ਦੇਖ ਕੇ ਵੀ ਮੇਰੇ ਕੋਲ ਕਾਫੀ ਮੈਸੇਜ ਵਗੈਰਾ ਆ ਰਹੇ ਸੀਗੇ ਤੇ ਮੇਰੇ ਕੋਲ ਵੀ ਬਹੁਤ ਜ਼ਿਆਦਾ ਡਿਮਾਂਡ ਸੀਗੀ।
ਹਾਂ, ਇਹ ਵਾਲੇ ਬਹੁਤ ਪਸੰਦ ਕਰੇ ਸੀ। ਹੂੰ ਹੂੰ ਹੂੰ
ਇਹਦੇ ਕਲਰ ਦਿਖਾ ਦਿੰਦਾ ਮੈਂ, ਡਿਜ਼ਾਈਨ ਦਿਖਾ ਰਿਹਾ ਮੈਂ ਸਿਰਫ ਤੁਹਾਨੂੰ ਇਹ।
ਹਾਂ, ਇਹ ਨੈਚੁਰਲ ਕਰੇਵ ਦਾ ਨਾ।
ਨੈਚੁਰਲ ਕਰੇਬ ਹੈ ਪਿਓਰ।
ਹਾਂ।
ਇਹਦਾ ਡਿਜ਼ਾਈਨ ਦੇਖੋ, ਆਹ ਵਾਲਾ ਡਿਜ਼ਾਈਨ ਹੋਊਗਾ ਦੀਦੀ ਇਹਦਾ।
ਆਹ ਦੇਖੋ ਜੀ, ਬਲੈਕ ਦੇ ਵਿੱਚ ਨੈਚੁਰਲ ਕਰੇਪ ਦੇ ਵਿੱਚ ਜਿਹੜਾ ਤੁਸੀਂ ਰਾਜਾ ਰਾਣੀ ਵਾਲੇ ਪ੍ਰਿੰਟ 'ਚ ਮੰਗਦੇ ਸੀ।
ਇਹਦੇ ਵਿੱਚ ਕਲਰ ਦੇਖੋ ਦੀਦੀ ਕਿੰਨੇ ਨੇ, 1 2 3 4 5 6 7 8 9 ਤੇ 1 10।
ਕਲਰ ਬਹੁਤ ਪਿਆਰੇ ਨੇ ਬਾਈ, ਕਲਰਾਂ ਦਾ ਸਿਰਾ ਲੱਗਿਆ ਪਿਆ।
ਤੇ ਏਡੇ ਕਲਰ ਦੀ ਤੁਹਾਨੂੰ ਕੋਈ ਦਊਗਾ ਨਹੀਂ ਜਿੱਡੇ ਵੀ
ਲਓ ਰੇਟ ਪੁੱਛ ਲਿਓ, ਫਿਰ
ਹਾਂ
ਕਲਰ ਮੇਰੇ ਕੋਲ ਆਏ ਨੇ।
ਮੈਨੂੰ ਫੋਨ ਕਰ
ਹਾਂ
ਤੇ ਇੱਕ ਰਾਜਾ ਰਾਣੀ ਵਾਲਾ ਇਹ, ਇਹਦੇ ਵਿੱਚ 5 ਕਲਰ ਦੇ ਦੂੰਗਾ ਮੈਂ ਤੁਹਾਨੂੰ।
ਹਾਂ
ਇਹਦੇ ਨਾਲ ਪਲੇਨ ਸ਼ਲਵਾਰਾਂ ਵੀ ਹੋਣਗੀਆਂ ਮੇਰੇ ਕੋਲ।
ਹਾਂ
ਪਲੇਨ ਸ਼ਲਵਾਰਾਂ ਡਾਈ ਹੋਣ ਗਈਆਂ ਹੋਈਆਂ ਨੇ,
ਅੱਜ ਵੀ ਗਾਹਕ ਦਾ ਫੋਨ ਆਈ ਜਾਂਦਾ ਹੈ, ਕਹਿੰਦਾ
ਹਾਂ
ਸ਼ਾਮ ਤੱਕ ਆ ਜਾਣਗੀਆਂ। ਬਹੁਤ ਸੋਹਣਾ ਸੂਟ ਹੈ।
ਦੁਕਾਨ ਉਹ ਵੀ ਮੈਂ ਫੋਨ ਲੈਣਾ ਗਾ।
ਜਿਹੜੀ ਇਹ ਵਾਲੀ ਕੁਆਲਿਟੀ ਹੈ, ਇਹ ਵਾਲੀ ਕੁਆਲਿਟੀ ਕਿਸੇ ਕੋਲੇ ਹਾਲੇ ਆਈ ਵੀ ਨਹੀਂ, ਕਿਉਂਕਿ ਜਿੱਡਾ ਹੈਵੀ ਵਰਕ ਹੈ ਨਾ, ਆਹ ਦੇਖੋ ਤੁਸੀਂ, ਮੈਂ ਸਾਰੇ ਕੋਲੇ ਜਿਹੜਾ ਵੀ ਆ ਰਿਹਾ ਹੈ ਉਹ ਬਿਲਕੁਲ ਮੋਟਾ ਮੋਟਾ ਵਰਕ ਆ ਰਿਹਾ।
ਹਾਂ। ਹੂੰ ਹੂੰ ਹੂੰ
ਹੁਣ ਤੁਸੀਂ ਖੁਦ ਦੇਖ ਸਕਦੇ ਹੋ ਤੇ ਕਿੱਡਾ ਬਰੀਕ ਵਰਕ ਹੈ, ਪੋਜੀਸ਼ਨ ਵਰਕ ਹੈ ਸਾਰਾ, ਮਤਲਬ ਜਿੱਡਾ ਹੀ ਪ੍ਰਿੰਟ ਹੈ ਉਹਨੂੰ ਹਾਈਲਾਈਟ ਕੀਤਾ ਹੋਇਆ
ਹੂੰ
ਹਾਂ ਬਈ,
ਵਰਕ ਨਾਲ।
ਹਾਂ।
ਇਹ ਵਾਲਾ ਸੂਟ ਜਿਹੜਾ ਤੁਹਾਨੂੰ ਹੈਗਾ ਇਹ ਪੈ ਜਾਊਗਾ ਮਤਲਬ ਆਪਣੀ ਕਸਟਮਰ ਲਈ
ਤੂੰ ਦੱਸ ਕੀ ਕਹਿਣਾ ਹੈ?
ਹੂੰ 1850 ਦਾ ਸੂਟ ਹੈ ਇਹ ਜੀ
ਇਹ 1850 ਦਾ ਪੈ ਜਾਊਗਾ।
ਮੈਂ ਤਾਂ
ਕਰੇਪ ਦਾ।
ਨੈਚੁਰਲ ਕਰੇਪ ਦੀ ਪਿਓਰ ਦੀ ਸ਼ਲਵਾਰ ਦੂੰਗਾ ਦੀਦੀ।
ਮਲੇਰਕੋਟਲੇ ਆ ਰਿਹਾ,
ਹਾਂ, ਪਿਓਰ ਦੀ ਨਾਲ ਕਰੇਪ ਦੀ ਸਲਵਾਰ ਮਿਲੂਗੀ।
ਮਲੇਰਕੋਟਲੇ ਆ ਰਿਹਾ, ਸ਼ਾਮ ਨੂੰ ਆਉਂਗਾ, ਸ਼ਾਮ ਨੂੰ ਲੈ
1850 ਦਾ ਸੂਟ ਆ ਇਹ।
ਹਾਂਜੀ, ਇਹਦੇ ਦੇਖੋ ਰਾਜਾ ਰਾਣੀ ਦੇ ਵੀ ਨੇ, ਇਹ 5 ਕਲਰ ਇਹਦੇ ਨੇ।
ਹੂੰ
ਤੇ ਇਹ ਵਾਲੇ ਜਿਹੜੇ ਹੈਗੇ ਨੇ ਮੇਰੇ ਕੋਲੇ ਇਹਦੇ ਨਾਲ ਦੀਦੀ ਹੋਊਗੀ ਡੀ ਨੈਚੁਰਲ ਦੀ ਸ਼ਲਵਾਰ ਤੇ ਇਹਦਾ ਵੀ ਪੋਜੀਸ਼ਨ ਵਰਕ ਬਹੁਤ ਵਧੀਆ ਵਾਲਾ ਹੈ।
ਬਸ 6-7 ਵਜੇ। ਉਹ ਫਿਰ ਅਸੀਂ ਮਲੇਰਕੋਟਲੇ ਆ ਰਹੇ ਹਾਂ ਯਾਰ, ਉੱਥੋਂ ਫਿਰ ਟਾਈਮ ਲੱਗ ਜੂ।
ਆਹ ਦੇਖੋ ਜੀ।
ਤੇ ਇਹ ਵਾਲੇ ਹੋਊਗਾ ਦੀਦੀ ਆਪਣੇ ਕਸਟਮਰ ਲਈ ਸਿਰਫ 1650 ਰੁਪਏ ਦਾ ਸੂਟ।
ਠੀਕ ਆ ਤੂੰ।
1650 ਦਾ ਸੂਟ।
ਹਾਂਜੀ, ਕਿਉਂਕਿ
ਆਹ ਵਾਲਾ ਹੋਊਗਾ ਜੀ 1650 ਦਾ ਸੂਟ, ਉਹ ਨੈਚੁਰਲ ਕਰੇਪ ਦੀ ਡੀ ਨੈਚੁਰਲ ਦੀ ਸਲਵਾਰ ਲੱਗੂਗੀ, ਠੀਕ ਆ।
ਉਹ ਵੀ ਵਗ ਗਿਆ।
ਇਹ ਦੀਦੀ ਆਪਾਂ ਨੇ ਕੋਈ ਐ ਨਹੀਂ ਕਰਨਾ ਵੀ ਕਸਟਮਰ ਦੀਦੀ ਕਹੇ ਜਾਂਦੇ ਆਪਾਂ ਨੂੰ ਵੀ ਦੁਬਾਰਾ ਵੀ ਤੁਸੀਂ ਮਹਿੰਗਾ ਦੇ ਰਹੇ ਹੋ, ਮਹਿੰਗਾ ਦੇ ਰਹੇ ਹੋ,
ਉਹ ਭੋਗ ਤੇ ਵਗ ਗਿਆ।
ਹਾਂ, ਕੁਆਲਿਟੀਆਂ ਹੈਗੀਆਂ, ਹਾਂ,
ਕਿਉਂਕਿ ਮੇਰੇ ਕੋਲ ਦੋਨੇ ਕੁਆਲਿਟੀਆਂ ਪਈਆਂ ਨੇ ਵੀ ਕਿਸ ਤਰ੍ਹਾਂ ਦੀਆਂ।
ਰਾਜਸਥਾਨ ਗਿਆ।
ਚੰਗੀ ਵੀ ਮਾੜੀ ਵੀ, ਹਰੇਕ ਦੋਨੇ ਕੁਆਲਿਟੀਆਂ ਨੇ ਤੇ ਕਲਰ ਬਹੁਤ ਨੇ ਇਹਦੇ ਵਿੱਚ, ਉਹ ਦੇਖੋ।
ਹਾਂਜੀ, ਇਸ ਕਰਕੇ ਹਾਂਜੀ, ਇੱਕ ਚੀਜ਼ ਇਹ ਦੇਖੋ,
ਚੰਗਾ, ਓਕੇ।
ਇਹਦੇ ਨਾਲ ਦੀ ਪਲੇਨ ਸ਼ਿਮਰ ਦੀ ਸ਼ਲਵਾਰ ਆਊਗੀ, ਗੋਲਡਨ ਗੋਲਡਨ ਲਗਾਣੀ ਹੋਊਗੀ ਕਿਸੇ ਨੇ, ਗੋਲਡਨ ਦੇ ਦੂੰਗਾ ਮੈਂ ਤਾਂ।
ਹਾਂ
ਇਹ ਦੇਖੋ, ਇਹ ਹੋਊਗਾ ਪਰਲ ਵਰਕ ਤੇ, ਕਿੱਡਾ ਸੋਹਣਾ ਕਲਰ ਹੈ ਇਹ।
ਹਾਂ,
देखते वहाँ से
ਇਹ ਕੱਪੜਾ ਕੀ ਆ?
ਪਰਲ ਵਰਕ ਹੈ, ਸ਼ਿਮਰ ਹੈ।
ਸ਼ਿਮਰ।
ਗਲਾਸ ਗਾਰਡ ਕਿੰਨੇ ਦਾ ਲਾਉਂਦੇ ਨੇ?
ਇਹ ਦੇਖੋ ਕਿੱਡਾ ਵਧੀਆ ਹੈ
ਹਾਂ,
गिलास कार्ड ऊपर वाला
ਨਾ, ਪਰਲ ਵਰਕ ਹੋਊਗਾ ਸਾਰਾ, ਹੈਂਡ ਵਰਕ ਹੈ ਇਹ।
ਇਹ ਲਾਤੇ ਹੈ 50 का भी लगाते 100 का भी।
ਦੇਖੋ ਜੀ, ਸ਼ਿਮਰ ਆ ਇਹ, ਕਿੰਨਾ ਸੋਹਣਾ ਸੂਟ ਦੇਖੋ ਰੈਡੀ ਹੋਇਆ ਪਿਆ, ਬੁਟੀਕ ਵਾਂਗੂ
ਪੈਂ
ये पता नहीं, एक एलईडी हो एक वैसा हल्का होता है।
ਰੈਡੀ ਕਰਵਾਇਆ ਹੋਇਆ ਇਹ ਸੂਟ।
OLED।
ਇੱਕ ਆ ਦੇਖੋ,
एलईडी
ਕਾਲਾ ਜਾਂ ਬਲੈਕ होता है ਜੋ ਬਲੈਕ।
ਮੇਰੀ ਗੱਲ ਸੁਣੋ, ਉਹ ਹਾਈਡ ਕਰਾਉਣ ਵਾਲਾ
वो नहीं पता।
ਹੈ।
ਉਹ ਕੀ ਰੇਟ ਹੈ ਤੁਹਾਡੇ ਕੋਲ?
ਅਸੀਂ 50 ਦਾ ਹੀ ਲਾਉਣੇ ਹੁੰਦੇ।
ਉਹ ਵੀ ਬੜਾ ਵਧੀਆ ਯਾਰ, ਉਹਨੇ 250 ਰੁਪਏ ਦਾ ਲੱਗਦਾ
50 ਦਾ ਕਵਰ,
50 ਦਾ ਸਾਡੇ ਕੋਲੇ
ਉਹ।
50 ਦਾ ਕਵਰ।
ਕੁਝ ਵੀ ਲੈ ਲਓ।
ਉਹ 250 ਰੁਪਏ ਦਾ ਸੇਲ ਹੁੰਦਾ ਉਰੇ।
ਉਹ ਐ
कितना का लाता हो तुम?
ਇੱਕ ਚੀਜ਼ ਦੇ ਦਿੰਦੇ, ਇਹ ਦੁਪੱਟਾ ਜਿਹੜਾ ਮੈਂ ਤੁਹਾਨੂੰ ਦਊਂਗਾ 2.5 ਮੀਟਰ ਕਟਿੰਗ ਕਰਕੇ ਦਊਂਗਾ ਮੈਂ,
ਆਮ ਜਿਵੇਂ ਤੁਹਾਡੇ ਵਾਲੇ ਫੋਨ ਤੇ 50 ਰੁਪਏ।
50 का।
ਹਾਂ,
ਇਹਦੇ ਫਿਰ ਵੀ ਤੁਹਾਨੂੰ 4 ਸਾਈਡ ਬਾਰਡਰ ਮਿਲੂਗਾ।
ਇਹ 100 ਦਾ
ਉਹ ਦੱਸੋ
ਠੀਕ।
ਜਿਹੜਾ ਇੱਥੇ
ਕਿਵੇਂ?
ਕਿਵੇਂ?
ਆਹ ਦੁਕਾਨ ਬਰਨ ਗੇਟ,
ਆਹ ਦੇਖੋ, ਇੱਥੇ ਦੋ, ਇੱਕ ਬਾਰਡਰ ਤੇ ਆ
यहाँ पे 100 का ही लगाते हैं सब।
ਜਿਹੜਾ ਗੇਟ ਬਰਨ ਸਾਹਿਬ
ਗਿਆ,
ਹਾਂ
दिल्ली गेट
ਠੀਕ ਹੈ,
ਹਾਂ
ਖੱਬੇ ਉਹ ਤੋਂ ਮੈਂ ਜਦੋਂ
ਇੱਕ ਬਾਰਡਰ ਇਹ ਆ ਗਿਆ, ਦੋ ਬਾਰਡਰ ਤਾਂ ਆ ਗਏ।
ਹਾਂ
ਪਹਿਲੀ ਵਾਰ ਆਇਆ ਸੀ,
ਤੁਸੀਂ ਕਹੋਗੇ ਦੋ ਬਾਰਡਰ ਕਿੱਥੋਂ ਦਵੋਗੇ?
ਹਾਂ
ਇਹ ਦੋ ਬਾਰਡਰ, ਇੱਕ ਜਿਹੜਾ ਬਾਰਡਰ ਦਿੱਤਾ ਗਿਆ, ਜਿਹੜਾ ਡਬਲ ਬਾਰਡਰ ਹੈ ਨਾ,
ਉਹ ਤੋਂ ਮੈਂ ਪਹਿਲੀ ਵਾਰ ਲਵਾਇਆ ਸੀ। ਮੈਂ ਦੁਕਾਨਦਾਰ ਕਿਹਾ ਸੀ, ਮੈਂ
ਹਾਂ,
ਇੱਕ ਜਿਹੜਾ ਬਾਰਡਰ ਹੈ, ਇਹ ਤੁਹਾਨੂੰ ਕਟਿੰਗ ਕਰਕੇ ਇੱਕ ਇੱਧਰ ਇੱਕ ਇੱਧਰ ਲਗਾਉਣਾ ਪਊਗਾ,
ਦੁਕਾਨਦਾਰ ਹਾਂ, ਮੈਨੂੰ ਵੀ 70 ਦਾ ਲਾਇਆ ਵੀ ਮੈਂ ਦੁਕਾਨਦਾਰ।
भी 70 का लगाया।
ਫੋਰ ਸਾਈਡ ਬਾਰਡਰ ਦੁਪੱਟਾ ਬਣ ਜਾਊਗਾ।
ਅੱਛਾ,
ਜਿੱਦੇ ਦੀਵਾਲੀ ਸੀ
ਹੈ ਕਿ ਨਹੀਂ ਵਧੀਆ ਚੀਜ਼?
ਹਾਂ।
ਇਹ
ਤੇ ਇਹਦਾ
20 ਦਾ ਗਲਾਸ
ਦੀਦੀ, ਇਹ ਦੀਦੀ
ਰੇਟ ਕੀ ਆ ਹੁਣ?
20 ਰੁਪਏ ਦਾ ਗਲਾਸ 30 ਦਾ ਕਵਰ ਦਿੱਤਾ
ਦੁਪੱਟੇ ਤੇ ਵੀ ਪਰਲ ਵਰਕ ਹੈ ਤੇ ਇਹਦੇ ਨਾਲ ਤੁਹਾਨੂੰ ਗੋਲਡਨ ਸਲਵਾਰ ਦਊਂਗਾ ਮੈਂ।
ਹੂੰ,
ਜਿੱਦੇ ਦੀਵਾਲੀ ਸੀ।
ਇਹ ਸਿਰਫ ਤੁਹਾਨੂੰ ਪਊਗਾ ਮਤਲਬ ਪਰਲ ਵਰਕ ਤੇ ਸਾਰਾ ਮਤਲਬ ਹੈਂਡ ਵਰਕ ਹੈ ਇਹ।
हाँ, वही होता है कि
ਹਾਂ,
ਇਹ ਸਿਰਫ ਤੁਹਾਨੂੰ ਪਊਗਾ 2350 ਰੁਪਏ ਦਾ ਸੂਟ।
थोड़ी ठग्गीबाजी तो है इधर।
ਆਹ ਕਵਰ ਕਿੰਨੇ ਦਾ ਹੋਊਗਾ?
2350 ਰੁਪਏ ਦਾ ਸੂਟ ਆ ਜੀ। ਆ ਦੇਖੋ, ਦੁਪੱਟਾ ਵੀ ਤੇ ਦੁਪੱਟਾ ਵੀ ਹਨਾ,
ये कवर देखे वो यहाँ पे
ਹਾਂਜੀ ਹਾਂਜੀ,
ਵਿਦ ਦੁਪੱਟਾ 2350 ਦਾ ਸੂਟ ਆ।
तो बट 150 200 रुपये का दे दे।
ਰੇਟ ਦੇਖੋ ਤੇ
100 ਦਾ।
ਆਹ ਦੇਖੋ
ਕਲਰ ਆ ਫੜਿਓ ਜੀ ਮਾੜਾ ਜਿਹਾ।
ਚਾਹ ਪੀ ਲਾਂ।
ਕਲਰ ਦੇਖੋ ਇਹਦੇ ਕਿੰਨੇ
ਕੋਈ ਨੀ, ਬਾਹਲੀ ਤੱਤੀ ਆ।
100 ਰੁਪਏ ਦਾ ਕਵਰ
ਕਲਰ ਦੇਖੋ ਇਹਦੇ ਵਿੱਚ।
हाँ, तो इधर थोड़ा महंगा ही है
1 2 3
ਤੇਰੇ
कवरों का तो।
ਹਾਂ,
ਤੇ 1 4।
ਕੋਲ ਤੇ ਕਵਰ ਹੈ?
ਚਾਰ ਚਾਰ ਰੰਗ ਨੇ ਇਹਦੇ ਵਿੱਚ ਤੇ ਚਾਰ ਹੀ ਰੰਗ ਬਾਹਲੇ ਘੈਂਟ ਨੇਗੇ ਜਿਹੜੇ ਚੱਲਣਗੇ ਹੁਣ। ਸਾਰੇ ਚਾਰੇ ਰੰਗ ਬਹੁਤ ਸੋਹਣੇ ਨੇ ਦੇਖੋ।
ਦਿਖਾਈ ਮਾੜਾ।
ਇੱਕ ਮਿੰਟ, ਤੁਸੀਂ ਜੀ ਪਹਿਲਾਂ ਚਾਹ ਲੈ ਲਓ, ਕੋਈ ਨਹੀਂ, ਫਿਰ ਬਾਅਦ ਚ ਹੀ ਕਰ।
ਮੈਨੂੰ ਮਾਰ ਦੋ ਕੱਪੜਿਆਂ ਤੇ।
वो निकालने दे देगा ना बाद में उसमें से।
ਆਹ ਦੇਖੋ ਭਾਈ, ਦੀਦੀ ਵੀ ਕੱਪੜੇ ਲੈ ਰਹੇ ਨੇ, ਦੀਦੀ ਨੂੰ ਬਹੁਤ ਸੋਹਣੇ ਕੱਪੜੇ ਦਿੱਤੇ ਨੇ ਆਪਾਂ ਨੇ। ਦੀਦੀ ਵੀ ਹੈਪੀ ਹੋ ਕੇ ਕੱਪੜੇ ਲੈਂਦੇ ਨੇ ਆਪਣੇ ਤੋਂ। ਤੇ ਆਹ ਦੇਖੋ ਬਰਬਰੀ ਵਗੈਰਾ ਦੇ ਵੀ ਆਏ ਹੋਏ ਨੇ ਸਾਰੇ।
ਤੁਹਾਡੀ ਦੁਕਾਨ ਤੇ ਮੈਂ ਹੈਪੀ ਹੋ ਗਈ ਲੈਣੀ। ਹਾਂ, ਬਰਬਰੀ ਚ ਬਹੁਤ ਕਲਰ ਨੇ।
ਬਰਬਰੀ ਤੇ ਦੇਖੋ ਟਾਈ ਐਂਡ ਡਾਈ ਦੀ ਬਹੁਤ ਡਿਮਾਂਡ ਸੀਗੀ, ਟਾਈ ਐਂਡ ਡਾਈ ਦੇ ਮੰਗਾਏ ਨੇ ਇਸ ਵਾਰ।
ਹਾਂ, ਟਾਈ ਐਂਡ ਡਾਈ ਬਹੁਤ ਚੱਲ ਰਿਹਾ ਹਨਾ ਹੁਣ।
ਹਾਂਜੀ,
ਇਹਦਾ ਕੀ ਪ੍ਰਾਈਸ ਹੈ ਸੂਟ ਦਾ?
ਇਹ 700 ਆ ਲਓ 5 ਮੀਟਰ।
ਆ ਲਓ ਫਿਰ, ਇਹ ਵੀ ਸੋਹਣਾ ਬਾਈ।
ਤੇ ਇੱਕ ਮੇਰੀ ਗੱਲ ਸੁਣੋ, ਇੱਕ ਤਾਂ ਆਉਂਦੀ ਹੈ ਜੂਟ ਵਾਲੀ, ਇਹ ਰਿਸਕੋਸ ਵਾਲੀ ਹੈ। ਤੁਸੀਂ ਖੁਦ ਦੱਸੋ ਵੀ ਕੱਪੜਾ ਕਿੰਨਾ ਸੌਫਟ ਹੈ।
इस पे लिखा हुआ भी डिजिटल प्रिंट और ओरिजिनल।
ਆ ਲਓ ਦੇਖੋ, ਪੜੋ ਤੁਸੀਂ ਖੁਦ ਪੜ੍ਹ ਕੇ ਸੁਣਾਓ ਆਡੀਅੰਸ ਨੂੰ।
ਹਾਂ, ਡਿਜੀਟਲ ਬਰਬਰੀ ਲਿਖੀ ਹੋਈ ਹੈ ਜੀ।
अच्छा तुम कह रहे थे काट दे, मैंने कही थी तो मैं बस क्या करती उसमें से सीन जा।
ਆ ਦੇਖੋ, ਬਹੁਤ ਸੋਹਣੀ ਹੈ ਇਹ ਵੀ, ਫੈਬਰਿਕ ਬਹੁਤ ਸੋਹਣਾ।
ਤੁਸੀਂ ਦਿਖਾ ਦਿਓ ਕਲਰ ਬਾਰੇ ਮਤਲਬ।
तुम कह रहे थे काट दे,
देख के ही यान कर।
ਔਰ ਜ਼ੂਮ ਕਰ ਦੋ ਉਧਰ।
ये नहीं मैंने पूरा देख लिया।
ਉਹ ਡਿਜ਼ਾਈਨ ਚ ਮਤਲਬ ਇਹ ਚ 9-10 ਕਲਰ ਪਏ ਨੇ ਮੇਰੇ ਕੋਲ ਟਾਈ ਐਂਡ ਡਾਈ ਚ ਵੀ।
के काटनी इकट्ठी काट दो उसकी जगह अलग।
ਇਹਦੀ ਇਕੱਠੀ ਕਰਾਂ ਜਾਂ ਅਲੱਗ-ਅਲੱਗ ਕਰਵਾਵਾਂ ਤੁਹਾਡੀ?
ਨਹੀਂ ਨਹੀਂ, ਦੋ ਬਾਟਮ ਦਾ ਕਰਨਾ ਅਲੱਗ-ਅਲੱਗ।
ਠੀਕ ਹੈ,
ਇਹ ਫਿਰ ਦੋ ਅਲੱਗ-ਅਲੱਗ ਫੇਰ ਸਾਨੂੰ ਕਟਾਉਣਾ ਪਊਗਾ।
ਕੋਈ ਨਹੀਂ ਕੋਈ ਨਹੀਂ।
ਕਿੰਨਾ ਦਊਗੇ ਕੱਪੜਾ?
2.5 मीटर।
ਇਹਦੀ
2.5 ਦੀ ਬਣ ਜੂਗੀ?
हाँ आराम नाल।
ਹਾਂਜੀ, ਆਰਾਮ ਨਾਲ ਦੀਦੀ, ਢਾਈ ਦੀ ਬਹੁਤ ਵਧੀਆ ਬਣਦੀ।
ਕਿਤੇ ਕੋਈ ਉਹ ਨਾ ਹੋ ਜੇ ਫਿਰ ਸਾਨੂੰ ਮਿਲਣਾ ਨਹੀਂ ਉੱਥੋਂ।
नहीं नहीं, कपड़ा जो है पहली बात तो बन जाएगी, आने की लोड़ ही
ਬੇਫਿਕਰ ਹੋ ਦੀਦੀ, ਤੁਹਾਡੇ ਅਸੀਂ ਤੁਹਾਡੇ ਤੋਂ ਬਾਹਰ ਹਾਂ, ਅਸੀਂ
ਨਹੀਂ ਨਹੀਂ, ਐ ਤਾਂ ਮੈਨੂੰ ਪਤਾ
नहीं।
ਭੱਜ ਰਹੇ ਹਾਂ, ਬੇਫਿਕਰ ਹੋ।
ਵੀ ਮੈਂ ਵੀ ਉਹ ਕਰ ਸਕਦੀ ਆ, ਪਰ
ਆ ਲਓ ਦੀਦੀ, ਇਹ ਮੇਰੇ ਕੋਲ ਇੱਕ ਹੈਂਡ ਵਰਕ ਦੇ ਦੁਪੱਟੇ ਬਹੁਤ ਚੱਲ ਰਹੇ ਨੇ ਇਹ ਵਾਲੇ।
फिर भी थोड़ी 10-5 इंच 10 इंच ना बढ़ाता मैंने।
ਠੀਕ ਆ ਜੀ।
ਫੋਰ ਸਾਈਡ ਬਾਰਡਰ ਦੁਪੱਟਾ ਆਊਗਾ, ਦੇਖੋ ਹਨਾ, ਫੋਰ ਸਾਈਡ ਬਾਰਡਰ ਦੁਪੱਟਾ ਹੈ।
जी जी। कोई नहीं, आपको बुटीक रेट ही लगा के देंगे 450 का।
ਇਹ ਦੇਖੋ, ਸਾਰਾ ਹੈਂਡ ਵਰਕ ਹੈ। ਮਤਲਬ ਇਹ ਨਾਰਮਲ ਰੇਟ ਵਾਲਾ ਹੈ ਜਾਂ ਹਾਈ ਰੇਟ ਹੈ, ਉਹ ਵੀ ਦਿਖਾ ਦੂੰਗਾ ਤੁਹਾਨੂੰ।
हाँ जी, ये बुटीक रेट है अपने।
ਇਹ ਹੈਗਾ ਸਿਰਫ 900 ਰੁਪਏ ਦਾ ਦੁਪੱਟਾ ਹੈਂਡ ਵਰਕ,
ये पड़ेगा आपको
900 ਦੁਪੱਟਾ ਹੈ ਸ਼ਿਮਰ ਦਾ ਜੀ ਤੇ ਵਰਕ ਹੈ
ਬਲਕਿ 800 ਦਾ
750 का,
ਇਹਦੇ ਸਾਥ।
ਲਗਾ ਦੂੰਗਾ ਆਡੀਅੰਸ ਨੂੰ ਆਡੀਅੰਸ।
ਦੇਖੋ, ਮਤਲਬ ਤੁਹਾਨੂੰ ਡਿਸਕਾਊਂਟ ਹੋਰ ਕਰ ਦੇਣਗੇ ਜੇ ਤੁਸੀਂ ਸ਼ਾਪ ਤੇ ਵਿਜ਼ਿਟ ਕਰੋਗੇ।
ਠੀਕ ਹੈ ਜੀ। ਤੇ ਇੱਕ ਆਹ ਵਾਲਾ ਜੀ ਦੇਖੋ, ਫੁੱਲ
ये अपना ना ज्यादातर बुटीक वालों से ही काम
ਦੇਖੋ ਇੱਧਰ,
ਹੈਵੀ ਵਾਲਾ,
जुड़ा हुआ है।
ਇੱਧਰ ਦਿਖਾ ਦਿਓ।
हाँ जी, कोई दिक्कत नहीं आंटी जी, थोड़ी दुकान है, जब मर्जी आ जाओ।
ਵਾਓ, ਆਹ ਦੇਖੋ ਬਾਈ ਕਿੰਨਾ ਸੋਹਣਾ ਦੁਪੱਟਾ,
ਫੁੱਲ ਹੈਵੀ ਜਾਲ ਹੈ ਜੀ।
रेट आप कट तो कट ही लगेंगे।
ਫੁੱਲ ਹੈਵੀ ਦੁਪੱਟਾ ਦੇਖੋ, ਇਹ ਬਹੁਤ ਸੋਹਣਾ।
ਫੋਰ ਸਾਈਡ ਬਾਰਡਰ ਹੋਊਗਾ ਦੁਪੱਟੇ ਦੇ। ਥੋੜਾ ਹੈਂਡ ਵਰਕ ਦਿਖਾਓ। ਆ ਦੇਖੋ ਕਿੱਡਾ ਹੈ, ਮਤਲਬ ਪੂਰਾ ਹੈਂਡ ਵਰਕ ਹੈ ਸਾਰਾ।
ਹਾਂ, ਜ਼ੂਮ ਕਰ ਦੋ ਮਾੜਾ ਜਿਹਾ। ਇਹਦਾ ਕੀ ਰੇਟ ਹੈਗਾ?
ਇਹ ਵਾਲਾ ਸੂਟ ਪਊਗਾ 1200 ਰੁਪਏ ਦਾ।
ਦੇਖੋ ਜੀ, ਬਹੁਤ ਸੋਹਣਾ 1200 ਦਾ ਦੁਪੱਟਾ, 1200।
ਤੇ ਦੁਪੱਟਾ ਡਾਈ ਵੀ ਹੋ ਜਾਂਦਾ ਦੀਦੀ, ਜਿਹੜਾ ਮਰਜ਼ੀ ਕਲਰ ਡਾਈ ਕਰਵਾ
ਹਾਂ,
एक इसमें गोल्डन
ਸਕਦੇ ਤੁਸੀਂ ਇਹਨੂੰ।
ਇਹ ਦੁਪੱਟਾ ਡਾਈ ਵੀ ਹੋ ਜਾਂਦਾ, ਕਹਿੰਦੇ ਜਿਹੜਾ ਮਰਜ਼ੀ ਕਲਰ ਡਾਈ ਕਰਵਾ ਲਓ ਤੁਸੀਂ।
कलर भी है। ये सूट पड़ेगा आपको 650 का।
ਦੇਖੋ ਕਿੰਨਾ ਸੋਹਣਾ ਦੁਪੱਟਾ।
ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਇਹਦੀ ਡਾਈ ਹੋਈ ਦੇ ਦੁਪੱਟੇ ਦੀ।
ये बुटीक रेट बता रहा हूँ, रिटेल रेट तो इसके जो है 800 850।
ਮੇਰੇ ਕੋਲ ਲਹਿੰਗੇ ਦੀ ਵੀ ਪਈ ਹੈ, ਦੇਖੋ, ਇੱਕ ਕਸਟਮਰ ਨੂੰ ਆਪਾਂ ਨੇ ਕਰਾ ਕੇ ਦਿੱਤਾ ਸੀ।
ਦੇਖੋ ਬਾਈ, ਦੁਪੱਟਾ ਦੇਖੋ ਕਿੰਨਾ ਪਿਆਰਾ ਹੈਗਾ, ਜਾਲ ਆ ਸਾਰੇ ਦੁਪੱਟੇ ਦੇ ਵਿੱਚ। ਠੀਕ ਆ, 1200 ਦਾ ਰੇਟ ਆ ਇਹਦਾ। ਤੇ ਬਾਕੀ ਜੇ ਸ਼ਾਪ ਤੇ ਵਿਜ਼ਿਟ ਕਰੋਗੇ ਤੁਹਾਨੂੰ ਡਿਸਕਾਊਂਟ ਹੋਰ ਵੀ ਮਿਲੂਗਾ।
ਇਹ ਲੋ ਦੇਖੋ, ਇਹ ਆਪਾਂ ਨੇ ਮਤਲਬ ਵੀਡੀਓ ਬਣਾ ਕੇ ਸੀ।
ਬਹੁਤ ਸੋਹਣਾ ਬਾਈ ਤੇਰਾ ਆਹ ਦੁਪੱਟਾ ਤਾਂ ਸੱਚੀ ਬਹੁਤ ਸੋਹਣਾ।
कहाँ साहब है?
ਇਹ ਲਹਿੰਗਾ ਹੈ ਸਾਰਾ। ਇਹ ਦੇਖੋ, ਡਾਈ ਹੋਣ ਤੋਂ ਬਾਅਦ ਆਪਾਂ ਨੇ ਵੀਡੀਓ ਬਾਅਦ ਚ ਵੀ ਦਿਖਾਤੀ ਹੈ ਇਹਦੀ।
ਮੈਂ ਤਾਂ ਬਿਨਾਂ ਡਾਈ ਤੋਂ ਆ।
ਇਹ ਦੇਖੋ, 2 ਮਿੰਟ ਰੁਕੋ, ਇਹ ਤੋਂ ਅੱਗੇ ਡਾਈ ਤੋਂ ਵੀ ਆਊਗਾ। ਇਹ ਕਿੱਡਾ ਸੋਹਣਾ ਕਲਰ ਡਾਈ ਹੋਇਆ ਸੀ ਇਹਦੇ ਵਿੱਚ, ਦੇਖਿਓ
ਹਾਂ, ਸਹੀ ਹੈ।
ਕਿੱਡਾ ਮਤਲਬ ਵਰਕ ਦੇਖੋ, ਬਿਲਕੁਲ ਵੀ ਕੁਝ ਨਹੀਂ ਹੋਇਆ ਵਰਕ ਨੂੰ।
ਸਹੀ ਹੈ ਗੱਲ ਤੇਰੀ।
ਦੇਖੋ, ਸਾਰੇ ਕਿਤੇ ਲਿਖ ਕੇ ਆ ਰਿਹਾ ਦੁਪੱਟਾ, ਬਲਾਊਜ਼, ਦੁਪੱਟਾ ਵੀ ਹੈ, ਬਲਾਊਜ਼ ਵੀ ਹੈ ਤੇ ਮਤਲਬ ਲਹਿੰਗਾ ਵੀ ਹੈ ਤੇ ਲਾਈਨਿੰਗ ਵੀ ਹੈ।
ਵਰਕ ਤਾਂ ਸੇਮ ਹੀ ਹੈ।
ਬਹੁਤ ਘੈਂਟ ਆ। ਅੱਜ ਵਾਲੀ ਵੈਰਾਈਟੀ ਬਹੁਤ ਸਿਰਾ ਲੱਗੀ ਮੈਨੂੰ।
ਸਹੀ ਹੈ, ਕੱਲਾ ਇਹਨੂੰ ਕੁਛ ਫਰਕ ਨਹੀਂ ਪਿਆ ਹਨਾ।
ਕੋਈ ਫਰਕ ਨਹੀਂ ਪਿਆ ਜੀ, ਸਾਰਾ ਸੇਮ ਹੈ ਵਰਕ।
ਹਾਂ,
ਸਹੀ ਹੈ।
ਘੈਂਟ ਆ।
ਵਧੀਆ ਨਾ?
ਉਧਰ ਮਾਰਿਓ ਇਹ ਬਾਟਮ ਤੇ। ਆਹ ਬਾਟਮਾਂ ਨੇ ਜੀ, ਇਹਨਾਂ ਦੇ ਵਿੱਚ ਤੁਸੀਂ ਮੈਚਿੰਗ ਕਰ ਸਕਦੇ ਹੋ।
ਇਹ ਦੇਖੋ, ਇਹ ਤੇ ਸੈਲਫ ਪ੍ਰਿੰਟ ਹੈ ਸਾਰਾ।
ਹਾਂ, ਬਹੁਤ ਸੋਹਣੀ ਬਾਟਮ ਹੈ, ਅਸੀਂ ਖੁਦ ਲਈਆਂ ਨੇ ਆਪਣੇ
ਆਹ
ये डाइबल
ਵਾਸਤੇ।
ਦੇਖੋ,
भी है,
ਹਾਂ, ਡਾਈਏਬਲ ਵੀ ਆ।
ਸੈਲਫ ਪ੍ਰਿੰਟ ਹੈ ਸਾਰਾ। ਇਹ
डाई भी होता है।
ਚੀਜ਼ ਦੱਸ ਦਿਓ ਕਿਵੇਂ ਲੱਗੀ ਹੈ ਤੁਹਾਨੂੰ ਸਾਰੀ।
ਬਹੁਤ ਸਿਰਾ ਬਾਈ, ਬਹੁਤ ਸੋਹਣੀ ਆ।
कोई भी कलर करा सकते हो उसके ऊपर,
ਇਹ ਅਸੀਂ ਖੁਦ ਲੈ ਰਹੇ ਹਾਂ ਦੋ ਬਾਟਮਾਂ ਆਪਦੇ ਲਈ।
इस पे ना कलर कोई भी करा सकते हो जो मर्जी।
ਹਾਂ, ਕਲਰ ਕੋਈ ਵੀ ਕਰਵਾ ਸਕਦੇ ਹੋ ਤੁਸੀਂ।
ਫੁੱਲ ਡਾਈ ਵਾਲਾ ਜੀ, ਕਿਹੜਾ ਮਰਜ਼ੀ ਕਲਰ ਡਾਈ ਕਰਵਾ ਲਓ ਤੁਸੀਂ।
ਆਓ ਫੜਾ ਦਿਓ ਸੂਟ ਮੇਰੇ ਵਾਲੇ ਦੇਖਣ ਦੇ ਲਈ।
ਦੇਖੋ,
ਬ੍ਰੋਕੇਟ ਹੈ।
ਇਹ ਲਓ,
ਹਟ ਜਾ ਹੁਣ, ਆਹ ਤਾਂ ਰਿਜੈਕਟ ਹੋਊ ਪਹਿਲਾਂ ਤਾਂ। ਕਿਹੜਾ ਕਰਨਾ ਰਿਜੈਕਟ?
ਕੋਈ ਨਹੀਂ, ਇਹ ਸਾਰੇ ਵਧੀਆ ਨੇ, ਲੈ ਲਓ।
ਨਹੀਂ, ਉਹ ਜਿਹਦੇ ਵਾਸਤੇ ਲੈਣ ਲੱਗੀ ਸੀ ਉਹ ਤਾਂ ਨਹੀਂ ਹੁੰਦਾ। ਆਹ ਤਾਂ ਦੇ ਦੇ, ਇਹ ਤਾਂ ਚਾਹੀਦੀ ਨਹੀਂ।
ਇਹ ਵਾਲਾ ਨਹੀਂ ਚਾਹੀਦਾ?
ਹਾਂ।
ਚਲੋ ਕੋਈ ਨਹੀਂ। ਤੇ ਹੁਣ ਤੁਹਾਨੂੰ ਉਹ ਦਿਖਾਵਾਂ ਖੀਨ ਖਾਬ ਦੇ ਥੋੜੇ ਜਿਹੇ ਕਲਰ, ਨਿਗਾਹ ਮਰਵਾ ਦਿਓ ਕਸਟਮਰ ਦੀ ਵੀ ਤੇ ਖੁਦ ਵੀ ਮਾਰ ਲਓ।
ਹਾਂ ਬੇਬੀ, ਖੜੇ ਹੋ ਕੇ ਮੜੇ ਕਰੋ ਵੀਡੀਓ ਬਣਾ ਖੀਨ ਖਾਬ।
ਤੂੰ
ਐਂ ਕੀ ਹੁੰਦਾ, ਤੁਸੀਂ ਬਣਾ ਦੇਣਾ। ਆ ਰੱਖੀ ਪੁੱਤ ਇੱਕ ਪਾਸੇ।
ਥੱਕ ਗਏ ਜੀ ਹੈ।
ਹਾਂ, ਮੇਰੀ ਬਾਂਹ ਦੁਖਣ ਲੱਗ ਗਈ।
ਬਣਾ ਦੇ।
ਲੈ ਆ ਜਾ ਫਿਰ।
ਆ ਜਾਓ, ਕੋਈ ਨਹੀਂ, ਲੰਘ ਜਾਓ।
फिर इसके साथ मेहंदी लगा लो।
ਇੱਧਰ ਦੀ ਲੰਘ ਜਾਓ, ਕੋਈ ਨਹੀਂ।
दिखाना कोई भी। मेहंदी दिखाइए।
ਆ ਦੇਖੋ, ਇਹ ਦੇਖੋ, ਇਹ ਹੋ ਗਈ ਨਾਰਮਲ ਵਾਲੀ ਖੀਨ ਖਾਬ। ਇੱਧਰ ਹੋਏ, ਇਹ ਨਾਰਮਲ ਵਾਲੀ ਹੈ।
ਹੂੰ।
ਡਿਜ਼ਾਈਨ ਪ੍ਰਿੰਟਡ ਮਿਲ ਜਾਣਗੇ ਤੁਹਾਨੂੰ ਸਾਰੇ।
ਹੂੰ। ਇਹਦਾ ਰੇਟ ਕੀ ਹੈ ਖੀਨ ਖਾਬ ਦਾ?
ਇਹ ਮਤਲਬ ਇਹ ਜਿਹੜੀ ਹੈਗੀ ਜੀ, ਇਹ ਹੈਗੀ ਪਿਓਰ ਦੀ, ਇਹ ਨਾਰਮਲ ਹੈ।
ਹੂੰ। ਅੱਛਾ, ਇਹ ਹੈਗੀ ਪਿਓਰ ਵਾਲੀ ਜੀ ਖੀਨ ਖਾਬ ਆ, ਇਹ ਹੈਗੀ ਆ ਨਾਰਮਲ ਵਾਲੀ।
ਆਹ ਦੇਖੋ, ਨਾਰਮਲ ਦੇ ਡਿਜ਼ਾਈਨ ਦਿਖਾ ਦਿਓ, ਕਲਰ ਕਿੰਨੇ ਸੋਹਣੇ ਨੇ।
ਦੇਖੋ ਜੀ, ਇਹ ਨਾਰਮਲ ਖੀਨ ਖਾਬ ਆ ਗਈ। ਇਹਦਾ ਰੇਟ ਦੱਸ ਦਿਓ ਹੁਣ ਪਹਿਲਾਂ ਕਿੰਨਾ।
ਨਾਰਮਲ ਵਾਲੀ ਦਾ ਜੀ ਤੁਹਾਨੂੰ ਪਊਗਾ ਸਿਰਫ 550, ਆਲ ਓਵਰ ਸੂਟ ਦਊਂਗਾ ਮੈਂ।
ਓਕੇ, 550 ਦਾ ਸੂਟ ਆ ਜੀ ਆ ਨਾਰਮਲ ਵਾਲੀ ਖੀਨ ਖਾਬ ਦਾ, ਤੇ ਜਿਹੜੀ ਪਿਓਰ ਵਾਲੀ ਆ?
ਇਹ ਪਿਓਰ ਵਾਲੀ ਦਾ ਸਿਰਫ ਤੁਹਾਨੂੰ ਪੂਰੀ ਮਾਰਕੀਟ 'ਚ ਟਰਾਈ ਕਰ ਲੈਣ ਜਿਹੜੇ ਵੀ ਆਪਣੇ ਕਸਟਮਰ ਨੇ ਜਾਂ ਆਡੀਅੰਸ ਹੈ ਜੀ, ਸਿਰਫ ਇਹ ਤੁਹਾਨੂੰ ਪਊਗੀ 950 ਰੁਪਏ ਦਾ, ਬਲਕਿ 900 ਰੁਪਏ ਦਾ ਸੂਟ ਜੀ।
900 ਦਾ ਸੂਟ ਹੈ ਜੀ ਇਹ ਪਿਓਰ ਵਾਲੀ, ਕੋਈ ਸ਼ਿਕਾਇਤ ਤਾਂ ਨਹੀਂ ਆਊਗੀ?
ਹਾਂਜੀ, ਆਲ ਓਵਰ ਸੂਟ ਦਊਂਗਾ, ਬੇਫਿਕਰ ਹੋ ਜੀ।
ਹੂੰ।
ਆਪਾਂ ਕਿਤੇ ਕਿਤੇ ਬਾਹਰ ਨਹੀਂ ਕਸਟਮਰ ਤੇ, ਤੁਹਾਨੂੰ ਪਤਾ ਹੀ ਹੈ ਆਪਾਂ ਕਸਟਮਰ ਨੂੰ ਹੈਪੀ ਰੱਖਦੇ ਹਾਂ।
ਹਾਂ, ਤੇ ਇਹ ਪ੍ਰਿੰਟ ਵੀ ਇਹਦੇ ਵਿੱਚ ਹੈਗਾ?
ਹਾਂਜੀ, ਇਹ ਸਾਰੇ ਇਹਦੇ ਨੇ।
ये नहीं चलेगा दीदी, ये तो सी ग्रीन आ गया।
ਬਚਦੇ ਨਹੀਂ, ਵਿੱਚ ਪਾਈ ਜਾਂਦੇ ਆ ਦੁਕਾਨ 'ਚ।
ये निकाल।
ਆਉਂਦਾ ਵੱਧਦੇ ਜਾਂਦੇ ਆ।
ਇਹ ਉਹ ਆਈ ਹੈ ਵੈਲਵੇਟ।
ਇਹ ਵੈਲਵਟ ਆ ਗਈ।
ਹਾਂਜੀ, ਵੈਲਵੇਟ ਪ੍ਰਿੰਟ।
ਹਰ ਵਾਰ, ਹਰ ਮਹੀਨੇ ਬਾਅਦ ਲੱਖ ਰੁਪਏ
ਇਹਦਾ ਕੀ ਰੇਟ ਆ ਵੈਲਵਟ ਵਾਲੀ?
ਵੈਲਵੇਟ ਦੇ ਜੀ ਤੁਹਾਨੂੰ ਪਊਗਾ ਇਹ ਸਿਰਫ 800 ਰੁਪਏ ਸੂਟ ਪ੍ਰਿੰਟ ਦਾ।
All over?
ਹਾਂਜੀ।
ਅੱਛਾ, ਇਹ ਵੈਲਵਟ ਦਾ ਰੇਟ ਹੈਗਾ ਜੀ 800 ਰੁਪਏ ਆਲ ਓਵਰ।
ਇਹਦੇ ਮੇਰੇ ਕੋਲ ਹਲੇ ਆ ਰਿਹਾ ਮਾਲ ਕਾਫੀ।
ਹਾਂ, ਇਹਦਾ ਮਾਲ ਹਜੇ ਆ ਰਿਹਾ ਕਹਿੰਦੇ, ਪਰ ਇਹਦੇ ਵਿੱਚ ਆ ਤਿੰਨ ਚਾਰ ਕੁ ਕਲਰ ਹੈਗੇ ਨੇਗੇ।
ਹਾਂਜੀ।
ਠੀਕ ਹੈ।
ਤੇ ਹੋਰ ਤੁਹਾਨੂੰ ਵਰਕ ਵਗੈਰਾ ਮੈਂ ਦਿਖਾ ਦੂੰਗਾ, 2 ਮਿੰਟ ਰੁਕ ਜਾਓ ਬਸ, ਕਸਟਮਰ ਦੇ ਥੋੜੇ ਜਿਹੇ ਟਾਈਮ ਦੇ ਦਿਓ।
ਕੋਈ ਕੋਈ
ਕਿਉਂਕਿ ਇਹ 'ਚ ਗੋਲਡਨ ਵੀ ਆ ਰਿਹਾ ਨਾ।
ਕੋਈ ਨੀ, ਲੰਘ ਜਾਓ, ਲੰਘ ਜਾਓ ਉੱਪਰ ਦੀ।
ਜਦੋਂ ਅਸੀਂ ਵੀਵੋ ਦੇ ਡਿਸਟ੍ਰੀਬਿਊਟਰ ਬਣ ਜਾਂਗੇ, ਫਿਰ ਉਹ ਸਾਨੂੰ ਡਿਸਟ੍ਰੀਬਿਊਟਰ ਬਣਾ ਦੇਣਗੇ, ਮੇਨ ਮੇਨ ਕਾਊਂਟਰ ਬਣਾ ਦੇਣਗੇ, ਫਿਰ ਸਾਨੂੰ ਤਨਖਾਹ ਦਿਆ ਕਰ।
ਤੁਸੀਂ ਇਹਨਾਂ ਦੀ ਸ਼ਾਪ ਤੇ ਆਇਆ ਕਰੋ, ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ।
ਟਾਈਮ ਕੱਢ ਕੇ ਆਏ ਤੁਸੀਂ ਪੂਰੀ ਵਧੀਆ
ਆ ਗਏ ਜੀ, ਅਸੀਂ ਇੱਥੇ ਆ ਗਏ।
ਅੱਛਾ।
ਫ੍ਰੀ ਹੁੰਦੀ ਵਿਹਲੀ ਇਹੀ ਕੋਈ ਦੇਖ ਲੈਂਦੀ ਆ।
ਇੱਕ ਚੀਜ਼ ਦੀ ਆ ਲਓ, ਇਹ ਤੋਂ ਨਿਗਾਹ ਮਰਵਾ ਦੇਣ ਤੁਹਾਡੀ।
ਨਹੀਂ ਆਣੀ ਬੇਟੇ, ਮੇਰਾ ਦੱਸਾਂ ਕੀ ਗੱਲ, ਟਾਈਮ ਨਹੀਂ ਹੈਗਾ ਬੇਟੀ ਨੇ ਚੰਡੀਗੜ੍ਹ ਜਾਣਾ ਉਹਨੇ।
ਇਹ ਨਵੀਂ ਚੀਜ਼ ਚੱਲੀ ਹੈ, ਤੁਹਾਨੂੰ ਮਾਰਕੀਟ 'ਚ ਮਿਲੂਗੀ ਵੀ ਨਹੀਂ ਕਿੱਥੇ।